ਮੇਰਾ ਇੰਟਰਸਟ ਨਹੀਂ ਸੀਗਾ ਨਾ ਨਾਨ ਮੈਡੀਕਲ ਦੇ ਵਿੱਚ ਤੇ ਨਾ ਹੀ ਇੰਜੀਨੀਅਰਿੰਗ ਦੇ ਵਿੱਚ, ਪਰ ਮੇਰੇ ਮਦਰ ਨੇ ਮੈਨੂੰ ਧੱਕੇ ਨਾਲ ਪਾਤਾ।
ਅੱਛਾ। ਕਿ ਹੋਣੇ ਆ ਨਾ ਹੁਣ ਇੰਡਸਟਰੀ 'ਚ ਹਿਸਾਬ ਤੋਂ ਮਾਰ ਨਹੀਂ ਖਾਂਦੇ।
ਮੈਂ ਸਭ ਤੋਂ ਜ਼ਿਆਦਾ ਮਾਰ ਹੀ ਹਿਸਾਬ ਦੇ ਵਿੱਚ ਇੰਡਸਟਰੀ ਤੋਂ ਖਾਧਾ ਆ। ਘਰ ਦੇ ਆਪਣੀ ਜਗ੍ਹਾ ਗਲਤ ਨਹੀਂ ਹੁੰਦੇ, ਕਿਉਂਕਿ ਆਪਾਂ ਆਪਣੀ ਲਾਈਨ ਨੂੰ ਲੈ ਕੇ ਨਾ ਰਿਊਮਰਸ ਹੀ ਬਹੁਤ ਜ਼ਿਆਦਾ ਹਨਾ, ਤੇ ਉਹ ਕਿਤੇ ਨਾ ਕਿਤੇ ਸੱਚਾਈ ਵੀ ਆ, ਇਹਦੇ 'ਚ ਕੋਈ ਡਾਊਟ ਵੀ ਨਹੀਂ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਡਾਲਰ ਗਾਣਾ ਜਿਹੜਾ ਆ ਉਹ Dakuaan da Munda one ਦੇ ਵਿੱਚ ਵੀ ਆਇਆ ਸੀ, ਉਹ ਵੈਸੇ ਹੀ ਬਹੁਤ ਵੱਡਾ ਗਾਣਾ ਆ ਹਨਾ, ਤਾਂ ਉਹਨਾਂ ਨੂੰ ਤਾਂ ਆਪਾਂ ਲੈਜੈਂਡ ਹੀ ਕਹਿੰਦੇ ਆ ਸਿੱਧੂ ਮੂਸੇਵਾਲੇ ਨੂੰ ਤਾਂ।
ਹੂੰ ਹੂੰ ਬਿਲਕੁਲ। ਹੂੰ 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 ਹੂੰ
ਮੇਰੇ ਨਾਲ ਵੀ ਇੱਦਾਂ ਆਹੀ ਚੀਜ਼ ਟਾਈਟਲ ਜੁੜਿਆ ਹੋਇਆ, ਗਾਣੇ ਕਿੱਦਾਂ ਦੇ ਗਾਉਂਦੀ ਆ, ਗੰਨਾ ਤੇ ਰਿਸਪੌਂਸਿਬਿਲਿਟੀਜ਼ ਆ, ਬਟ ਤੁਸੀਂ ਵੀ ਥੋੜ੍ਹੀ ਜਿਹੀ ਜ਼ਿੰਮੇਵਾਰੀ ਨੂੰ ਸਮਝੋ ਕਿ ਗਾਣੇ ਸਾਡੇ ਤੋਂ ਪਹਿਲਾਂ ਵੀ ਕਿੱਦਾਂ ਦੇ ਆਉਂਦੇ ਸੀਗੇ, ਪਰ ਜਿਹੜੀ ਚੀਜ਼ ਤੁਸੀਂ ਵੀਹ ਬਾਈ ਸਾਲ ਆਪਦੇ ਬੱਚੇ ਨੂੰ ਸਿਖਾਈ ਹੈ ਕਿ ਕੀ ਚੰਗਾ ਕੀ ਮਾੜਾ, ਬੱਚਾ ਉਹ ਨਹੀਂ ਸਿੱਖੂਗਾ।
ਹੂੰ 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 ਪਰਚੀਆਂ ਲੈ ਕੇ ਆਤੇ ਆ। ਹੂੰ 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 ਬਿਲਕੁਲ। ਹੂੰ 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 ਹੂੰ
ਬਟ ਉਹਨੂੰ ਤੁਸੀਂ ਕਹਿੰਦੇ ਹੋ ਕਿ ਜੀ ਉਹ ਤਿੰਨ ਮਿੰਟ ਦੇ ਗਾਣੇ, ਬਟ ਜਦੋਂ ਕਹਿੰਦੇ ਆ ਪਾਣੀ ਸਿਰ ਤੋਂ ਲੰਘ ਜਾਂਦਾ ਫਿਰ ਬੰਦਾ ਕੀ ਕਰੇ, ਫਿਰ ਤਾਂ ਡੰਡਾ ਚੱਕਣਾ ਹੀ ਪੈਂਦਾ ਨਾ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਅਸੀਂ ਜ਼ਿਆਦਾ ਸਮਾਂ ਨਹੀਂ ਲਾਂਗੇ। Dakuaan da Munda three ਦੇਵ ਖਰੋੜ ਅਤੇ ਪੂਰੀ ਟੀਮ ਸਾਡੇ ਨਾਲ ਇਸ ਮੌਜੂਦ ਹੈ, ਤਾਂ ਜਿਸ ਵਿੱਚ ਅ, ਜਿਹੜੇ ਕਲਾਕਾਰ ਵੀ ਨੇ ਤੇ ਇਸ ਫਿਲਮ ਦੇ ਵਿੱਚ ਮੁੱਖ ਅਦਾਕਾਰਾ ਦਾ ਰੋਲ ਨਿਭਾ ਰਹੇ ਸਾਡੇ ਨਾਲ Baani Sandhu ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਗਾਣਿਆਂ ਤੋਂ ਫਿਲਮਾਂ ਦਾ ਸਫ਼ਰ ਤਾਂ ਜਾਣਨਾ ਚਾਹਾਂਗੇ ਤੇ ਫਿਰ ਅਸੀਂ ਹੁਣੇ ਹੁਣੇ ਪਤਾ ਲੱਗਿਆ ਕਿ ਤੁਸੀਂ ਤਾਂ ਫਿਜ਼ਿਕਸ ਮੈਥ ਦੇ ਟੀਚਰ, ਤੇ ਫਿਜ਼ਿਕਸ ਮੈਥ ਦਾ ਜੋੜ ਘਟਾਓ ਸਿੰਗਿੰਗ ਵਿੱਚ ਕਿਵੇਂ ਕਨਵਰਟ ਹੋਇਆ?
ਅਸਲ 'ਚ ਮੈਂ ਸੌਫਟਵੇਅਰ ਇੰਜੀਨੀਅਰਿੰਗ ਕੀਤੀ ਆ ਤੇ ਬਸ ਉਹਦੇ 'ਚ ਸਾਡਾ ਬੇਸਿਕ ਸਬਜੈਕਟ ਹੀ ਹੁੰਦਾ physics, maths, chemistry, plus one plus two ਦੇ ਵਿੱਚ।
ਕਿਆ ਬਾਤ ਹੈ। ਹੂੰ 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 ਹੂੰ
ਨਾਨ ਮੈਡੀਕਲ ਸਟੂਡੈਂਟ ਤੋਂ ਬਾਅਦ ਉੱਧਰ ਮੇਰਾ ਇੰਟਰਸਟ ਨਹੀਂ ਸੀਗਾ ਨਾ ਨਾਨ ਮੈਡੀਕਲ ਦੇ ਵਿੱਚ ਤੇ ਨਾ ਹੀ ਇੰਜੀਨੀਅਰਿੰਗ ਦੇ ਵਿੱਚ, ਪਰ ਮੇਰੇ ਮਦਰ ਨੇ ਮੈਨੂੰ ਧੱਕੇ ਨਾਲ ਪਾਤਾ ਉੱਧਰਲੇ ਪਾਸੇ।
ਅੱਛਾ। ਅੱਛਾ। ਹਾਂ।
ਫਿਰ ਵਧੀਆ ਮੇਰੀ ਡਿਗਰੀ ਹੋ ਗਈ।
ਅੱਛਾ।
ਫਿਰ ਕਰਦੇ ਕਰਦੇ ਨਾਲ ਪੜ੍ਹਾਉਣ ਦਾ ਤਾਂ ਸੀਗਾ ਹੀ, ਫਿਰ ਨਾਲ ਦੀ ਨਾਲ ਵਧੀਆ ਮੋਹਾਲੀ ਵਰਗਾ ਸ਼ਹਿਰ, ਇੱਥੇ ਤਾਂ ਐਜੂਕੇਸ਼ਨ ਨੂੰ ਵੈਸੇ ਹੀ ਬਹੁਤ ਜ਼ਿਆਦਾ ਪ੍ਰਾਇਓਰਿਟੀ ਦਿੱਤੀ ਜਾਂਦੀ ਸੀਗੀ ਜਦੋਂ ਮੈਂ ਪੜ੍ਹਾਉਂਦੀ ਸੀ ਉਦੋਂ ਵੀ ਤੇ ਹੁਣ ਹੁਣ ਵੀ।
ਹੂੰ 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 ਬਿਲਕੁਲ ਬਿਲਕੁਲ।
ਖੈਰ ਪ੍ਰਾਇਓਰਟੀ ਤਾਂ ਦੇਖੋ ਐਜੂਕੇਸ਼ਨ ਨੂੰ ਹਰ ਚੀਜ਼ ਦੇ ਵਿੱਚ ਹੀ ਵਧੀਆ, ਪਰ ਉਸ ਟਾਈਮ ਐਂ ਲੱਗਦਾ ਸੀ ਵੀ ਤੁਸੀਂ ਨਾਲ ਪੜ੍ਹਦੇ ਵੀ ਹੋ ਤੇ ਪੜ੍ਹਾਉਂਦੇ ਵੀ ਹੋ ਤੇ ਤੁਹਾਡਾ ਇਨਕਮ ਦਾ ਸੋਰਸ ਵੀ ਵਧੀਆ ਜਨਰੇਟ ਹੋ ਜਾਂਦਾ ਹੈ।
ਹੂੰ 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 ਫਿਰ ਤਾਂ ਤੁਸੀਂ ਹਿਸਾਬ ਤਾਂ ਉਹਦੇ ਬੜੇ ਪੱਕੇ ਹੋਣੇ ਆ ਨਾ ਹੁਣ ਇੰਡਸਟਰੀ 'ਚ ਹਿਸਾਬ ਤੋਂ ਮਾਰ ਨਹੀਂ ਖਾਂਦੇ।
ਮੈਂ ਸਭ ਤੋਂ ਜ਼ਿਆਦਾ ਮਾਰ ਹੀ ਹਿਸਾਬ ਦੇ ਵਿੱਚ ਇੰਡਸਟਰੀ ਤੋਂ ਖਾਧਾ ਆ।
ਅੱਛਾ।
ਹਾਂਜੀ,
ਜੇ ਤੁਸੀਂ ਮਾਰ ਖਾ ਲਈ ਤਾਂ ਫਿਰ ਜ- ਜਿਹੜੀ ਕਹਿੰਦੇ ਨੇ
ਕਿਉਂਕਿ ਉਹ ਹਿਸਾਬ ਕਿਤਾਬ ਜਿਹੜਾ ਹੁੰਦਾ ਹੈ ਉਹ ਕਿਤਾਬੀ ਹੁੰਦਾ ਨਾ, ਇਹ ਅਸਲ ਜ਼ਿੰਦਗੀ ਦਾ ਜਿਹੜਾ ਹਿਸਾਬ ਕਿਤਾਬ ਹੈ ਤੁਹਾਨੂੰ ਫਿਰ ਵਿਚਰਨ ਤੋਂ ਬਾਅਦ ਹੀ ਸਮਝ ਆਉਂਦਾ ਹੈ ਕਿ ਬਹੁਤ ਜਗ੍ਹਾ ਤੇ ਤੁਹਾਨੂੰ ਹਿਸਾਬ ਕਿਤਾਬ ਕਰਨ ਤੋਂ ਬਾਅਦ ਵੀ ਚੀਜ਼ਾਂ ਛੱਡਣੀਆਂ ਪੈਂਦੀਆਂ ਆ।
ਹੂੰ ਹੂੰ ਅੱਛਾ।
ਮਤਲਬ ਭਰੱਪੀਆਂ ਪਾਲਣੀਆਂ ਪੈਂਦੀਆਂ ਨੇ ਇਸ ਇੰਡਸਟਰੀ ਦੀ ਗੱਲ ਕਰੀਏ।
ਬਿਲਕੁਲ ਜੀ, ਬਿਲਕੁਲ।
ਅ, ਜਿਵੇਂ ਐ ਹੁੰਦਾ ਨਾ, ਜਿਵੇਂ ਕਹਿੰਦੇ ਨੇ ਵੀ ਕਿਤੇ ਅ, ਗਾ ਲਿਆ, ਕਿਤੇ ਜਿਵੇਂ ਬਾਣੀ ਨੂੰ ਧੱਕੇ ਨਾਲ ਹੀ ਮਾਈਕ ਫੜਾ ਤਾ, ਜਿਵੇਂ ਕਿਤੇ ਗਏ ਹਨਾ, ਵੀ ਉਹ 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 ਚੀਜ਼ਾਂ ਗਿਣੀਆਂ ਨਹੀਂ ਜਾਂਦੀਆਂ।
ਬਿਲਕੁਲ ਹੁੰਦਾ, ਹਾਂਜੀ। ਹਾਂਜੀ।
ਐਵੇਂ ਵੀ ਕਦੇ ਹੁੰਦਾ ਕਿਤੇ ਰਿਸ਼ਤੇਦਾਰਾਂ ਦੇ ਗਾਣਿਆਂ ਤੇ ਵਿਆਹ ਤੇ ਗਿਆ ਤੇ ਬਾਣੀ ਇੱਕ ਗਾਣਾ ਗਾ ਦਿਓ, ਇੱਕ ਗਾਣਾ ਗਾ ਦਿਓ, ਕਦੇ ਹੁੰਦਾ ਸੀ?
ਨਹੀਂ, ਚਲੋ ਆਪਦੇ ਪਰਿਵਾਰ ਦੇ ਵਿੱਚ ਤਾਂ ਡੈਫੀਨੇਟਲੀ ਹੁੰਦਾ, ਉਹਦੇ 'ਚ ਤਾਂ ਕਦੀ ਹੁੰਦਾ ਇੱਦਾਂ ਹੁੰਦਾ ਵੀ ਨਹੀਂ ਮੈਨੂੰ ਕਿ ਫੈਮਿਲੀ ਦੇ ਵਿੱਚ ਜਦੋਂ ਬੈਠੇ ਹਾਂ, ਉਹਨਾਂ ਇਹਨਾਂ ਦੀ ਸਪੋਰਟ ਨਾਲ ਜਾਂ ਸਾਰੀ ਆਡੀਅੰਸ ਦੀ ਸਪੋਰਟ ਨਾਲ ਹੀ ਇੱਥੇ ਬੈਠੀ ਹਾਂ ਮੈਂ, ਅਤੇ ਪਰਿਵਾਰ ਦਾ ਬਹੁਤ ਵੱਡਾ ਹੱਥ ਰਿਹਾ ਮੈਨੂੰ ਇੱਥੇ ਤੱਕ ਪਹੁੰਚਾਉਣ ਦੇ ਲਈ।
ਹੂੰ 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 ਹੂੰ। ਸਿੰਗਿੰਗ ਵਿੱਚ ਮਤਲਬ ਹੁਣ ਉਹ ਰਾਜੀ ਨੇ ਸਾਰਾ ਪਰਿਵਾਰ, ਜਿਹੜੀ ਮੰਮਾ ਕਹਿੰਦੇ ਸੀ ਕਿ ਕਿ ਮੰਮਾ ਦੀ ਹਾਲੇ ਵੀ ਗਰਾਰੀ ਫਸੀ ਹੋਈ ਨਹੀਂ ਉੱਧਰ?
ਹਾਂਜੀ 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 ਸਾਰੇ। ਨਹੀਂ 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 ਨਹੀਂ।
ਅੱਛਾ, ਹੁਣ ਸਹੀ ਹੈ। ਤੇ
ਉਹ ਥੋੜ੍ਹਾ ਜਿਹਾ ਨਾ ਘਰ ਦੇ ਆਪਣੀ ਜਗ੍ਹਾ ਗਲਤ ਨਹੀਂ ਹੁੰਦੇ, ਕਿਉਂਕਿ ਆਪਾਂ ਆਪਣੀ ਲਾਈਨ ਨੂੰ ਲੈ ਕੇ ਨਾ ਰਿਊਮਰਸ ਹੀ ਬਹੁਤ ਜ਼ਿਆਦਾ ਹੈ ਨਾ, ਅਤੇ ਉਹ ਕਿਤੇ ਨਾ ਕਿਤੇ ਸੱਚਾਈ ਵੀ ਆ, ਇਹਦੇ 'ਚ ਕੋਈ ਡਾਊਟ ਵੀ ਨਹੀਂ ਹੈਗਾ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਹੁਣ ਤਾਂ ਖੈਰ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ ਨਾ, ਹੁਣ ਥੋੜ੍ਹੀਆਂ ਚੀਜ਼ਾਂ ਹੋਰ, ਉਸ ਟਾਈਮ ਤਾਂ ਸਿਰਫ ਸੁਣੀਆਂ ਜਾਂਦੀਆਂ ਸੀਗੀਆਂ ਚੀਜ਼ਾਂ, ਅਤੇ ਘਰ ਦੇ ਆਪਣੇ ਉਹ ਸੁਣੀਆਂ ਸੁਣਾਈਆਂ ਚੀਜ਼ਾਂ 'ਚ ਵੀ ਯਕੀਨ ਰੱਖਦੇ ਸੀ ਕਿਤੇ ਨਾ ਕਿਤੇ।
ਹੂੰ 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 ਹੂੰ। ਸੁਣੀਆਂ ਜਾਂਦੀਆਂ ਸੀ। ਹੂੰ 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 ਹੂੰ।
ਹੁਣ ਉਹਨਾਂ ਨੂੰ ਐਂ ਲੱਗਦਾ ਕਿ ਮੈਚਿਓਰ ਆ, ਤੈਨੂੰ ਪਤਾ ਆ।
ਵੀ ਉਦੋਂ ਸ਼ਾਇਦ ਅਖਾੜਿਆਂ ਤੱਕ ਹੀ ਜ- ਹੁੰਦੀ ਸੀ, ਸੀਮਤ ਹੁੰਦੀ ਸੀ, ਪਿੰਡਾਂ 'ਚ ਅਖਾੜੇ ਹੁੰਦੇ ਸੀ, ਲੋਕ ਦੇਖਦੇ ਕੋਈ ਅ, ਕਿਵੇਂ ਦੇ ਟੌਂਟ ਮਾਰ।
ਹੂੰ। ਕਿਵੇਂ ਦੇ ਕਮੈਂਟ ਕਰ ਦਿੰਦਾ ਕੋਈ, ਕਿੱਦਾਂ ਦਾ ਕਰ ਦਿੰਦਾ।
ਹੂੰ
ਪਰ ਹੁਣ ਮੈਨੂੰ ਲੱਗਦਾ ਸਿਆਣੇ ਆ ਸਾਰੇ, ਜਿਹੜੇ ਆਡੀਅੰਸ ਵੀ ਦੇਖਣ ਵਾਲੀ ਆ ਨਾ, ਉਹ ਸਿਆਣੀ ਆ।
ਹੂੰ ਹੂੰ ਹੂੰ। ਮੈਡਮ ਫਿਰ ਜਦੋਂ ਹੁੰਦੇ ਸੀ ਸਟਿਕ ਹੁੰਦੇ ਸੀ ਕਿ ਸ਼ਾਂਤ ਜਿਹੇ ਹੁੰਦੇ ਸੀ? ਮਤਲਬ ਜਿਵੇਂ ਚੱਲਦਾ ਸੀ ਡੰਡਾ?
ਨਹੀਂ, ਮੈਂ ਬਹੁਤ ਸਟ੍ਰਿਕਟ ਸੀ, ਬਹੁਤ ਸਟ੍ਰਿਕਟ ਸੀਗੀ। ਹਾਂ।
ਮਤਲਬ ਪੂਰੇ ਥੱਪੜਾਂ ਨਾਲ ਪੜ੍ਹਾਈ ਹੁੰਦੀ ਸੀ ਉਦੋਂ ਤਾਂ। ਮਤਲਬ ਥੋੜ੍ਹਾ ਜਿਹਾ ਕਲਚਰ, ਕਿੰਨੇ ਸਾਲ ਪਹਿਲਾਂ ਦੀ ਗੱਲ ਇਹ?
ਦੋ ਹਜ਼ਾਰ ਉੱਨੀ ਦੇ ਵਿੱਚ ਹੀ ਮੈਂ ਛੱਡਿਆ ਉਹ, ਮਤਲਬ ਮੈਂ ਜਿੱਦਾਂ ਸਟੱਡੀ ਕਰ ਰਹੀ ਸੀ ਨਾ ਨਾਲ ਦੀ ਨਾਲ, ਮੈਂ ਥਰਡ ਈਅਰ 'ਚ ਤਾਂ ਆਪਦਾ ਇੰਸਟੀਚਿਊਟ ਸੈਕਿੰਡ ਥਰਡ ਈਅਰ 'ਚ ਓਪਨ ਕਰ ਲਿਆ ਸੀਗਾ।
ਅੱਛਾ। ਹਾਂ, ਅੱਛਾ ਅੱਛਾ, ਹਾਂ। ਹੂੰ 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 ਹੂੰ
ਅਤੇ ਉਸ ਤੋਂ ਪਹਿਲਾਂ ਜਿੰਨਾ ਜਿਹੜੇ ਟੀਚਰ ਕੋਲ ਮੈਂ, ਮੈਨੂੰ ਸ਼ੌਂਕ ਸੀਗਾ ਅੱਠਵੀਂ, ਜਦੋਂ ਆਪਾਂ ਮੈਡਮ ਬੱਚਾ ਮੈਡਮ ਬੱਚਾ ਛੋਟੇ ਹੁੰਦੇ ਸੀ, ਕੁੜੀਆਂ ਖੇਲਦੀਆਂ ਨਾ, ਸਾਨੂੰ ਉਦੋਂ ਹੀ ਸ਼ੌਂਕ ਪੈਦਾ ਹੋ ਜਾਂਦਾ ਇਹ ਚੀਜ਼ ਦਾ।
ਹੂੰ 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 ਹੂੰ। ਅ, ਅੱਛਾ
ਫਿਰ ਉਸ ਤੋਂ ਬਾਅਦ ਮੈਂ ਏਟਥ ਕਲਾਸ 'ਚ ਜਿਹੜੇ ਮੈਮ ਕੋਲ ਪੜ੍ਹਦੀ ਸੀ, ਸਾਡੇ ਨਾਲ ਹੀ ਰਹਿੰਦੇ ਸੀ, ਉਹਨਾਂ ਦੇ ਬੱਚੇ ਸੀਗੇ, ਉਹ ਕਹਿੰਦੇ ਸੀਗੇ ਵੀ ਮੇਰਾ ਨਾਮ ਰੁਪਿੰਦਰ ਆ ਉੱਦਾਂ ਪੱਕਾ ਹੈ ਨਾ, ਰੁਪਿੰਦਰ ਤੂੰ ਮੇਰੇ ਬੱਚਿਆਂ ਨੂੰ ਪੜ੍ਹਾ।
ਅੱਛਾ। ਹੂੰ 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 ਹੂੰ। ਅੱਛਾ ਅੱਛਾ। ਹੂੰ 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 ਹੂੰ।
ਉਹ ਨਰਸਰੀ ਕੇ ਜੀ ਦੇ ਵਿੱਚ ਸੀਗੇ, ਮੈਂ ਏਟਥ ਦੇ ਵਿੱਚ ਸੀ। ਫਿਰ ਉਹਨਾਂ ਦੇ ਬੱਚੇ ਪੜ੍ਹਦੇ ਸੀ, ਫਿਰ ਉਹਨਾਂ ਦੇ ਸਾਹਮਣੇ ਇੱਕ ਟੀਚਰ ਰਹਿੰਦੇ ਸੀਗੇ, ਉਹ ਗੌਰਮੈਂਟ ਟੀਚਰ ਸੀਗੇ, ਫਿਰ ਉਹਨਾਂ ਦੇ ਬੱਚੇ ਵੀ ਮੈਂ ਪੜ੍ਹਾਉਂਦੀ ਸੀ। ਮਤਲਬ ਮੈਂ ਅੱਠਵੀਂ ਕਲਾਸ ਦੇ ਵਿੱਚ ਹੀ ਚਾਰ ਪੰਜ ਬੱਚੇ ਪੜ੍ਹਾਉਂਦੀ ਸੀਗੀ।
ਅੱਛਾ।
ਫਿਰ ਉਸ ਤੋਂ ਬਾਅਦ ਇੱਦਾਂ ਹੌਲੀ ਹੌਲੀ ਟੈਂਥ ਦੇ ਵਿੱਚ ਵੀ, ਫਿਰ ਪਲੱਸ ਵਨ ਪਲੱਸ ਟੂ ਦੇ ਵਿੱਚ ਵੀ, ਫਿਰ ਆਉਂਦੇ ਆਉਂਦੇ ਸੈਕਿੰਡ ਥਰਡ ਈਅਰ ਤੱਕ ਤਾਂ ਮੈਂ ਇੰਸਟੀਟਿਊਟ ਹੀ ਓਪਨ ਕਰ ਲਿਆ ਸੀ।
ਹੂੰ।
ਸੋ ਬੇਸਿਕਲੀ ਮੈਂ ਡਿਗਰੀ ਤੋਂ ਬਾਅਦ ਪੜ੍ਹਾਉਣਾ ਨਹੀਂ ਸ਼ੁਰੂ ਕੀਤਾ, ਮੈਂ ਨਾਲ ਦੀ ਨਾਲ ਹੀ ਪੜ੍ਹਦੀ ਅਤੇ ਪੜ੍ਹਾਉਂਦੀ ਸੀ, ਮੈਨੂੰ ਸ਼ੌਂਕ ਸੀਗਾ ਪੜ੍ਹਾਈ ਦਾ।
ਅੱਛਾ। ਨਾ ਨਾ- ਨਾਲ ਗਾਣਿਆਂ ਦਾ ਮਤਲਬ ਚੱਲਦਾ ਰਿਹਾ ਸੀ ਨਾਲ ਨਾਲ ਹੀ। ਫਿਰ ਪ੍ਰੈਕਟਿਸ ਕਰਨ ਦਾ ਕਦੋਂ ਸਮਾਂ ਮਿਲਦਾ ਸੀ?
ਹਾਂ।
ਰਾਤੀ ਘਰੇ ਜਾ ਕੇ ਜਾਂ ਸਵੇਰੇ ਸਵੇਰੇ ਉੱਠਦੇ ਸੀ?
ਸਿੰਗਿੰਗ ਦੇ ਵਿੱਚ ਕੀ ਸੀ ਨਾ, ਮੇਰੀ ਫੈਮਿਲੀ ਅਲਾਓ ਨਹੀਂ ਕਰਦੀ ਸੀ।
ਹੂੰ ਹੂੰ ਹੂੰ।
ਉਹ ਜਿਵੇਂ ਆਪਾਂ ਸਕੂਲਾਂ ਦੇ ਵਿੱਚ ਜਿੰਨਾ ਕੁ ਗਾ ਲਿਆ, ਮਾੜਾ ਮੋਟਾ ਗਾ ਲਿਆ, ਕਾਲਜ ਦੇ ਵਿੱਚ ਤਾਂ ਮੈਂ ਕਦੇ ਗਾਇਆ ਨਹੀਂ, ਪਲੱਸ ਵਨ ਪਲੱਸ ਟੂ 'ਚ ਵੀ ਨਹੀਂ ਗਾਇਆ।
ਅੱਛਾ ਅੱਛਾ। ਹੂੰ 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 ਹੂੰ
ਪਰ ਜਿਵੇਂ ਡਾਂਸ, ਗਿੱਧਾ, ਇਹ ਚੀਜ਼ਾਂ 'ਚ ਅਸੀਂ ਪਰਫੋਰਮ ਕਰਦੇ ਹੁੰਦੇ ਹਾਂ ਸਕੂਲ ਟਾਈਮ ਦੇ ਵਿੱਚ, ਐਨੂਅਲ ਫੰਕਸ਼ਨਸ ਦੇ ਵਿੱਚ।
ਹੂੰ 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 ਹੂੰ।
ਤੇ ਮੈਨੂੰ ਨਾ ਮਲਟੀਟਾਸਕਿੰਗ ਬੱਚਿਆਂ ਦੇ ਵਿੱਚ ਸਕੂਲ ਵਾਲੇ ਰੱਖਦੇ ਸੀਗੇ, ਤਾਂ ਮੈਂ ਸਾਰੇ ਪਾਸੇ ਜਿਵੇਂ ਐਸੇ ਰਾਈਟਿੰਗ ਕੰਪੀਟੀਸ਼ਨ ਹੋ ਗਿਆ, ਹੈਂਡ ਰਾਈਟਿੰਗ ਕੰਪੀਟੀਸ਼ਨ ਹੋ ਗਿਆ, ਕੋਈ ਕੰਪੀਟੀਸ਼ਨ ਹੀ ਨਹੀਂ ਛੱਡਦੀ ਸੀਗੀ, ਸਾਰੇ ਕੰਪੀਟੀਸ਼ਨਸ ਦੇ ਵਿੱਚ ਪਾਰਟੀਸਪੇਟ ਕਰਦੀ ਸੀ।
ਅੱਛਾ ਅੱਛਾ। ਹੂੰ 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 ਹੂੰ।
ਪਰ ਘਰਦਿਆਂ ਨੂੰ ਹੁੰਦਾ ਸੀ ਉਹ ਸਿਰਫ ਕੰਪੀਟੀਸ਼ਨ ਤੱਕ ਹੀ ਹੋਣ ਚੀਜ਼ਾਂ, ਸਿੰਗਿੰਗ ਜਾਂ ਡਾਂਸਿੰਗ, ਉਹਨੂੰ ਪ੍ਰੋਫੈਸ਼ਨਲੀ ਨਹੀਂ ਅਪਣਾਉਣਾ ਹੈਗਾ ਕਦੇ ਵੀ।
ਅੱਛਾ ਅੱਛਾ। ਹੂੰ। ਅੱਛਾ।
ਹਾਂ, ਬਸ ਇਦਾਂ।
ਤੇ ਹੁਣ Dakuaan da Munda three, ਜਿਹਦੇ ਚ ਸਿੱਧੂ ਮੂਸੇਵਾਲੇ ਦਾ ਵੀ ਗਾਣਾ ਹੈਗਾ ਸ਼ਾਇਦ, ਤੁਸੀਂ ਸਿੱਧੂ ਮੂਸੇਵਾਲੇ ਨੂੰ ਕਿੰਨਾ ਕੁ, ਮਤਲਬ ਸਾਰੇ ਹੀ ਚਾਹੁੰਦੇ ਸਿੱਧੂ ਮੂਸੇ, ਚਲੋ ਅੱਜ ਦੁਨੀਆ ਤੇ ਨਹੀਂ ਹੈਗਾ, ਪਰ ਉਹ ਅੱਜ ਮੇਰੇ ਸਾਹ ਨਾਲ ਅਮਰ ਹੀ ਆ, ਹਰ ਇੱਕ ਫਿਲਮਾਂ 'ਚ ਹੀ ਗਾਣਾ।
ਹਾਂਜੀ ਬਿਲਕੁਲ, ਹਾਂਜੀ,
ਕਿਵੇਂ ਲੱਗਿਆ ਕਿ ਹੁਣ ਸਿੱਧੂ ਦੇ ਗਾਣੇ ਦੇ ਵਿੱਚ, ਚਲੋ ਤੁਸੀਂ ਐਜ਼ ਏ ਐਕਟਰ ਫਿਲਮ ਵਿੱਚ ਹੈਗੇ, ਐਕਟਰਸ ਹੈਗੇ ਹੋ, ਤੁਸੀਂ ਕੰਮ ਕਰ ਰਹੇ ਹੋ ਵਿੱਚ, ਤੇ ਉਸ ਸਮੇਂ ਦਾ ਕਿਵੇਂ ਮਾਹੌਲ ਹੈਗਾ ਜਿਹੜਾ ਉਹ ਗਾਣਾ ਚੱਲਦਾ ਤਾਂ?
ਬਹੁਤ ਵਧੀਆ ਮਾਹੌਲ ਆ, ਕਿਉਂਕਿ ਡਾਲਰ ਗਾਣਾ ਜਿਹੜਾ ਆ ਉਹ Dakuaan da Munda one ਦੇ ਵਿੱਚ ਵੀ ਆਇਆ ਸੀ, ਉਹ ਵੈਸੇ ਹੀ ਬਹੁਤ ਵੱਡਾ ਗਾਣਾ ਆ, ਹਨਾ।
ਹੂੰ ਹੂੰ ਬਿਲਕੁਲ। ਹੂੰ ਹੂੰ
ਤਾਂ ਉਹਨਾਂ ਨੂੰ ਤਾਂ ਆਪਾਂ ਲੈਜੈਂਡ ਹੀ ਕਹਿੰਦੇ ਆ ਸਿੱਧੂ ਮੂਸੇਵਾਲੇ ਨੂੰ ਤਾਂ।
ਹੂੰ ਹੂੰ
ਤੇ ਫਿਰ ਉਹ ਗਾਣਾ ਹੁਣ ਥ੍ਰੀ ਦੇ ਵਿੱਚ ਵੀ ਸਾਡੇ ਜਿਹੜਾ ਸਾਰਾ ਪ੍ਰੋਡਕਸ਼ਨ ਹਾਊਸ ਆ, ਉਹਨਾਂ ਨੇ ਬਹੁਤ ਮਿਹਨਤ ਕੀਤੀ ਕਿ ਸਾਨੂੰ ਜਿੱਦਾਂ ਮਰਜ਼ੀ ਕਰਕੇ ਅਸੀਂ ਉਹਨੂੰ ਥ੍ਰੀ ਦੇ ਵਿੱਚ ਵੀ ਲੈ ਕੇ ਆਉਣਾ, ਕਿਉਂਕਿ ਉਹਨਾਂ ਕੋਲ ਵਨ ਦੇ ਵਿੱਚ ਵੀ ਸੀਗਾ ਨਾ, ਕੁਝ ਚੀਜ਼ਾਂ ਵਿੱਚ ਅੜਦੀਆਂ ਅੜਦੀਆਂ, ਪਰ ਉਹ ਫਾਈਨਲ ਹੋ ਗਿਆ ਕਿ ਥ੍ਰੀ ਦੇ ਵਿੱਚ ਵੀ ਆ ਰਿਹਾ।
ਹੂੰ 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 ਹੂੰ
ਤਾਂ ਉਹ ਵੀ ਬਹੁਤ ਵੱਡੀ ਗੱਲ ਆ ਕਿ ਫਿਲਮ ਵੀ ਦੇਖੋ ਆਲਰੇਡੀ ਵਨ ਐਂਡ ਟੂ ਬਹੁਤ ਵੱਡੀ ਆ, ਥ੍ਰੀ ਵੀ ਲੋਕੀ ਹਨਾ I am ਸ਼ੋਰ ਕਿ ਸਾਰੇ ਪਸੰਦ ਕਰਨਗੇ, ਤੇ ਉੱਪਰੋਂ ਦੀ ਉਹਨਾਂ ਦਾ ਗਾਣਾ ਉਹ ਆਪਦੇ ਆਪ 'ਚ ਹੀ ਇੱਕ ਬਹੁਤ ਵੱਡੀ ਅਚੀਵਮੈਂਟ ਆ।
ਹੂੰ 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 ਹੂੰ
ਤਾਂ ਸਾਰੀਆਂ ਦੋਵੇਂ ਚੀਜ਼ਾਂ ਪੈਰਲਲ ਹੀ ਆ ਰਹੀਆਂ ਨੇ।
ਦੇਵ ਖਰੋੜ ਨਾਲ ਕੰਮ ਕਰਕੇ ਕਿੱਦਾਂ ਲੱਗਿਆ ਇੱਕ ਐਕਸ਼ਨ, ਤੇ ਤੁਸੀਂ ਵੀ ਫਿਰ ਮਾਰ ਕਟਾਈ ਦਾ ਵਿੱਚ ਹੋਇਆ ਥੋੜਾ ਬਹੁਤਾ ਕਿ ਤੁਸੀਂ ਇਮੋਸ਼ਨਲ ਹੈਗੇ ਫਿਲਮ ਵਿੱਚ, ਕੀ ਥੋੜਾ ਜਿਹਾ ਅਸੀਂ ਜਾਨਣਾ ਚਾਹਾਂਗੇ।
ਮੇਰੀ ਇੱਕ ਬਹੁਤ ਪਰਿਵਾਰਕ ਕੁੜੀ ਦੀ ਇਮੇਜ ਆ, ਉਹਦਾ ਕਰੈਕਟਰ ਮੈਂ ਇਹਦੇ 'ਚ ਪਲੇ ਕੀਤਾ ਆ।
ਅੱਛਾ ਅੱਛਾ। ਹੂੰ
ਸੋ ਉਹਦੇ 'ਚ ਦੇਵ ਸਰ ਦੀ ਪਾਰਟਨਰ ਦਾ ਕਿ ਅਸੀਂ ਕਿੱਦਾਂ ਬਚਪਨ ਤੋਂ ਵੱਡੇ ਹੁੰਦੇ ਆ, ਕਿ ਜੋ ਜੱਸੀ, ਮਤਲਬ ਜੋ ਮੇਰੇ ਕੈਰੈਕਟਰ ਦਾ ਨਾਮ ਹੈ, ਉਹ ਦੇਵ ਸਰ ਦਾ ਜਿਹੜਾ ਕੈਰੈਕਟਰ ਆ ਉਹਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਆ, ਉਹਨੂੰ ਮਾਵਾਂ ਵਾਂਗੂ ਵੀ ਸਾਂਭਦੀ ਆ, ਉਹਦੇ ਪਰਿਵਾਰ ਵਾਂਗੂ ਵੀ ਸਾਂਭਦੀ ਆ।
ਹੂੰ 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 ਅੱਛਾ। ਹੂੰ
ਹਰ ਤਰ੍ਹਾਂ ਦਾ ਇਮੋਸ਼ਨ ਤੁਹਾਨੂੰ ਇਹਦੇ ਵਿੱਚ ਦੇਖਣ ਨੂੰ ਮਿਲੂਗਾ, ਮਤਲਬ it's a very emotional and family picture basically.
ਮਤਲਬ ਮਜ਼ਾ ਆਇਆ ਉਹ ਚੀਜ਼ ਨੂੰ ਦੇਵ ਭਾਈ ਨਾਲ ਕੰਮ ਕਰਕੇ, ਕਿਉਂਕਿ ਐਕਸ਼ਨ ਦੇ ਹੀਰੋ ਨੇ, ਮਤਲਬ ਪੂਰਾ ਲੋਕਾਂ ਨੂੰ ਫੈਮਿਲੀ ਮਤਲਬ ਲੱਗੇਗਾ ਵੀ ਫੈਮਿਲੀ, ਚਾਹੇ ਅਸੀਂ ਮੋਟੀਵੇਸ਼ਨ ਜਿਵੇਂ ਕਹਿ ਰਹੇ ਕੋਈ ਨਾ ਕੋਈ ਉਹ ਜ਼ਰੂਰ ਹੋਏਗਾ ਉਹਦੇ 'ਚ।
ਬਹੁਤ ਜ਼ਿਆਦਾ, ਹਾਂਜੀ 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 ਬਿਲਕੁਲ ਬਿਲਕੁਲ, ਇਹਦੇ 'ਚ ਤੁਹਾਨੂੰ ਮੋਟੀਵੇਸ਼ਨ ਮਿਲੂਗੀ।
ਹੂੰ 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 ਹਾਂ ਹੂੰ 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 ਹੂੰ
ਜਿਵੇਂ ਦੇਵ ਸਰ ਨੇ ਪਹਿਲਾਂ ਕਿਹਾ ਕਿ ਲੋਕੀ ਕਹਿੰਦੇ ਆ ਕਿ ਨਸ਼ਿਆਂ ਤੇ ਲਾਉਂਦੇ ਆ, ਗੁੰਡਾਗਰਦੀ, ਈਵਨ ਮੇਰੇ ਨਾਲ ਵੀ ਇੱਦਾਂ ਆਹੀ ਚੀਜ਼ ਟਾਈਟਲ ਜੁੜਿਆ ਹੋਇਆ, ਗਾਣੇ ਕਿੱਦਾਂ ਦੇ ਗਾਉਂਦੀ ਆ, ਗੰਨਾਂ ਤੇ ਪਰਚਿਆਂ ਤੇ ਗਾ ਤੇ।
ਪਰਚਿਆਂ ਵਾਲੇ ਕਰਾਤੇ ਆ।
ਕਈ ਵਾਰੀ ਕੀ ਹੁੰਦਾ ਨਾ, ਜਦੋਂ ਤੁਸੀਂ ਕੰਟਰੈਕਟ ਦੇ ਵਿੱਚ ਹੁੰਦੇ ਹੋ ਨਾ, ਤਾਂ ਬਹੁਤ ਚੀਜ਼ਾਂ ਤੁਹਾਡੇ ਹਿਸਾਬ ਨਾਲ ਨਹੀਂ ਹੁੰਦੀਆਂ, ਠੀਕ ਆ।
ਜੀ ਜੀ ਜੀ। ਹੂੰ ਹੂੰ ਹੂੰ
ਆਰਟਿਸਟ ਤੱਕ ਉਹ ਚੀਜ਼ ਸਭ ਤੋਂ ਬਾਅਦ ਚ ਉਹਦੀ ਹਾਮੀ ਪੁੱਛੀ ਜਾਂਦੀ ਆ, ਸਭ ਤੋਂ ਪਹਿਲਾਂ ਉਹਨਾਂ ਨੇ ਆਪਣਾ ਫਾਈਨੈਂਸਸ ਦੇਖਣਾ ਹੁੰਦਾ, ਸਾਡਾ ਪੈਸਾ ਲੱਗਿਆ।
ਹੂੰ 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 ਹੂੰ
ਜੇ ਅਗਲੇ ਨੇ ਸਿਰਫ ਸਾਡਾ ਸ਼ੌਂਕ ਪੂਰਾ ਕਰਨਾ ਤੇ ਫਿਰ ਉਹਨਾਂ ਨੇ ਪੈਸਾ ਕਿਉਂ ਲਾਉਣਾ?
ਹੂੰ ਹੂੰ ਹੂੰ
ਫਿਰ ਤਾਂ ਅਗਲਾ ਕਹੂਗਾ ਘਰੇ ਬੈਠੋ ਜੀ, ਆਪਦੇ ਸ਼ੌਂਕ ਪੂਰੇ ਕਰੋ ਬਹਿ ਕੇ।
ਮਤਲਬ ਕਲਾਕਾਰ ਦੀ ਬਹੁਤ ਮਜਬੂਰੀਆਂ ਹੈਗੀਆਂ ਨੇ। ਅਸੀਂ ਕਲਾਕਾਰ ਨੂੰ ਐਦਾਂ ਦੋ ਸ਼ਬਦ ਕਹਿ ਕੇ ਉਹਨਾਂ ਨੂੰ ਅਸੀਂ ਸਰਟੀਫਿਕੇਟ ਦੇ ਦਿੰਦੇ ਹਾਂ ਵੀ ਉਹ ਚੰਗਾ ਨਹੀਂ ਹੁੰਦਾ ਸੀ, ਆਪਾਂ ਇਹ ਸਮਝੀਏ ਇਸ ਚੀਜ਼ ਨੂੰ।
ਹੂੰ ਹੂੰ ਦੇਖੋ, ਸਾਡੇ ਤੇ ਬਹੁਤ ਜ਼ਿੰਮੇਵਾਰੀ ਹੁੰਦੀ ਹੈ, ਇਹ 'ਚ ਕੋਈ ਡਾਊਟ ਨਹੀਂ ਹੈ, ਇਹਦੇ 'ਚ ਮੈਂ ਨਹੀਂ ਕਹਿੰਦੀ।
ਹੂੰ ਹੂੰ ਬਿਲਕੁਲ। ਹੁਣ ਤੁਹਾਡਾ ਸੌ ਕਰੋੜ ਸੌ ਕਰੋੜ ਚੱਲਿਆ ਗਾਣਾ ਉਸ ਪਰਚੇ,
ਹੁਣ ਬਹੁਤ ਗਾਣੇ ਇੱਕ ਹਜ਼ਾਰ ਮਿਲੀਅਨ ਪਲੱਸ ਆ।
ਮਤਲਬ ਇੱਕ ਹਜ਼ਾਰ ਮਿਲੀਅਨ ਪਲੱਸ, ਮਤਲਬ ਸੌ ਕਰੋੜ ਤਾਂ ਦੇਖੋ ਇੰਨੀ ਦੁਨੀਆ ਤੱਕ ਉਹ ਗਾਣਾ ਗਿਆ ਤੇ ਉਹ ਹਾਂ ਦੇਖੋ।
ਹਾਂਜੀ, ਉਹੀ ਸੌ ਕਰੋੜ, ਉਹੀ ਇੱਕ ਹਜ਼ਾਰ ਮਿਲੀਅਨ ਪਲੱਸ ਹੋ ਗਿਆ ਗਾਣਾ, ਗਾਣਾ ਗਿਆ। ਔਰ ਕਈ ਵਾਰੀ ਮੈਂ ਵੀ ਸੋਚਦੀ ਹੁੰਦੀ ਆ ਵੀ ਗਾਣੇ 'ਚ ਹੈ ਕੀ ਆ। ਕਈ ਵਾਰੀ ਬਹਿ ਕੇ ਸੋਚੀਦਾ ਨਾ ਕਿ ਅੱਠ ਮੋਮ ਡੈਡ ਪੁੱਛਦੇ ਮੁੰਡੇ ਦੀ ਡਿਗਰੀ, ਕਿ ਦੱਸਾਂ ਅੱਠ ਚੱਲਦੇ ਤੇਰੇ ਤੇ ਪਰਚੇ।
ਅੱਛਾ। ਹੂੰ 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 ਡਿਗਰੀ ਦੱਸ।
ਹਾਲਾਂਕਿ ਪਸੰਦ ਵੀ ਲੋਕਾਂ ਨੇ ਹੀ ਕੀਤਾ, ਜੇ ਇੰਨਾ ਹੋਇਆ, ਤੁਸੀਂ ਕੀ ਕਰੇ।
ਹੂੰ ਵੀ ਹੁਣ ਬੰਦਾ ਕਰੇ ਕਿ ਲੋਕਾਂ ਦੀ ਪਸੰਦ ਹੀ ਹੈ ਅੱਜ ਕੱਲ੍ਹ।
ਉਸ ਤੋਂ ਬਾਅਦ ਮੈਂ ਗਾਣਾ ਕੀਤਾ ਸੀ, ਰੋਮਾਂਟਿਕ ਗਾਣਾ ਕੀਤਾ ਸੀਗਾ ਤੇਰੇ ਪਿੱਛੇ ਪਿੱਛੇ, ਤੇ ਉਹ ਗਾਣਾ ਮੇਰਾ ਤੇਰਾਂ ਕੁ ਮਿਲੀਅਨ ਆ, ਔਰ ਮੇਰੇ ਜਿੰਨੇ ਗਾਣੇ ਆਏ ਉਹ ਮੇਰਾ ਫੇਵਰੇਟ Song ਆ।
ਹੂੰ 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 ਅੱਛਾ।
ਫਿਰ ਹੁਣ ਮੈਂ ਤਾਂ ਉੱਦਾਂ ਦੇ ਗਾਣੇ ਵੀ ਦਿੱਤੇ ਆ ਨਾ,
ਹੁਣ ਦੇਵ ਬਾਈ ਵੀ ਕਹਿੰਦੇ ਨੇ, ਕਹਿੰਦੇ ਵੀ ਮੈਂ ਪਹਿਲੇ ਧਾਰਮਿਕ ਫਿਲਮਾਂ ਵੀ ਕੀਤੀਆਂ, ਲੋਕਾਂ ਨੇ ਪਸੰਦ ਨਹੀਂ ਕੀਤੀਆਂ, ਮੈਂ ਕੀ ਕਰਾਂ ਚੀਜ਼ਾਂ ਨੂੰ।
ਨਹੀਂ ਕੀਤੀਆਂ, ਕੀ ਕਰਨਾ ਹਨਾ। ਹੁਣ ਤੁਸੀਂ ਸੋਚੋ ਜੇ ਅਸੀਂ ਉਹ ਚੀਜ਼ਾਂ ਕਰਕੇ, ਹੁਣ ਅਸੀਂ ਆਰਟਿਸਟ ਆ, ਸਾਡੇ ਤੇ ਸਾਰੀਆਂ ਰਿਸਪੌਂਸਿਬਿਲਿਟੀਜ਼ ਆ, ਬਟ ਤੁਸੀਂ ਵੀ ਥੋੜ੍ਹੀ ਜਿਹੀ ਜ਼ਿੰਮੇਵਾਰੀ ਨੂੰ ਸਮਝੋ ਕਿ ਗਾਣੇ ਸਾਡੇ ਤੋਂ ਪਹਿਲਾਂ ਵੀ ਕਿੱਦਾਂ ਦੇ ਆਉਂਦੇ ਸੀਗੇ, ਪਰ ਜਿਹੜੀ ਚੀਜ਼ ਤੁਸੀਂ ਵੀਹ ਬਾਈ ਸਾਲ ਆਪਦੇ ਬੱਚੇ ਨੂੰ ਸਿਖਾਈ ਹੈ ਕਿ ਕੀ ਚੰਗਾ ਕੀ ਮਾੜਾ, ਬੱਚਾ ਉਹ ਨਹੀਂ ਸਿੱਖੂਗਾ, ਬਟ ਉਹਨੂੰ ਤੁਸੀਂ ਕਹਿੰਦੇ ਹੋ ਕਿ ਜੀ ਉਹ ਤੇ ਤਿੰਨ ਮਿੰਟ ਦੇ ਗਾਣੇ ਨੂੰ ਸੁਣ ਕੇ ਇਨਫਲੂਐਂਸ ਹੋਊਗਾ, ਹਨਾ, ਉਹਨੂੰ ਤੁਸੀਂ ਕਰਦੇ ਹੋ ਜੱਜ।
ਹੂੰ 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 ਬਿਲਕੁਲ। ਹੂੰ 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 ਨਹੀਂ ਬਿਲਕੁਲ। ਹੂੰ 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 ਬਿਲਕੁਲ।
ਠੀਕ ਆ, ਤੁਸੀਂ ਆਪਣੀ ਜਗ੍ਹਾ ਗਲਤ ਨਹੀਂ ਹੋ, ਪਰ ਤੁਸੀਂ ਸੋਚੋ ਕਿ ਤੁਸੀਂ ਵੀਹ ਪੱਚੀ ਸਾਲ ਆਪਦੇ ਬੱਚੇ ਨੂੰ ਇੰਨਾ ਹੀ ਨਹੀਂ ਸਿਖਾ ਸਕੇ ਕਿ ਕੀ ਸਹੀ ਤੇ ਕੀ ਗਲਤ।
ਹੂੰ ਹੂੰ ਹਾਂ ਹੂੰ ਬਿਲਕੁਲ। ਉਹ ਜਿਵੇਂ ਜੀ ਜੀ।
ਉਹ ਵੀ ਚੀਜ਼ ਜ਼ਰੂਰੀ ਹੈ ਨਾ। ਉਹ ਕੰਟੀਨਿਊਸਲੀ ਤਿੰਨ ਮਿੰਟ ਦੀ ਚੀਜ਼ ਲਗਾਤਾਰ ਤਾਂ ਤੁਹਾਡੇ ਸਿਰ ਹਾਵੀ ਨਹੀਂ ਕਰ ਸਕਦੀ।
ਹੂੰ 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 ਬਿਲਕੁਲ ਬਿਲਕੁਲ।
ਹੁਣ ਜਿਵੇਂ ਅੱਠ ਪਰਚੇ ਗਾਣਾ, ਮੈਂ ਬਹੁਤ ਵਾਰੀ ਜਦੋਂ ਦਿੱਲੀ ਬੰਬੇ ਜਾਈਦਾ, ਉਹਨਾਂ ਨੂੰ ਮਤਲਬ ਨਹੀਂ ਪਤਾ, ਪਰ ਉਹ ਇੰਜੋਏ ਕਰਦੇ ਆ, ਉਹ ਇੰਜੋਏ ਕਰਦੇ ਆ।
ਹੂੰ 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 ਹੂੰ
ਉਹ ਉਹ ਹਿੰਦੀ 'ਚ ਜੇ ਕੋਈ ਹਮੇਂ ਨਾ ਕੁਛ ਇਸਕੇ ਸਮਝ ਮੇ ਨਹੀਂ ਆਤਾ, ਬਟ ਹਮੇਂ ਇਸਕੀ ਵਾਈਬ ਬਹੁਤ ਅੱਛੀ ਲੱਗਤੀ ਹੈ, ਪਰ ਇੰਜੋਏ ਕਰਦੇ ਆ ਲੋਕ, ਹਨਾ।
ਹੂੰ ਅੱਛਾ ਅੱਛਾ ਬਸ। ਅੱਛਾ। ਹੂੰ
ਤਾਂ ਡਿਪੈਂਡ ਕਰਦਾ ਵੀ ਕੀ ਸਾਰੇ ਸੁਣਦੇ ਆ, ਹਰ ਇੱਕ ਦਾ ਆਪੋ ਆਪਣਾ ਜ਼ੋਨਰ ਆ।
ਹੂੰ ਹੂੰ ਬਿਲਕੁਲ ਬਿਲਕੁਲ।
ਮੈਂ ਜਿੱਦਾਂ ਮੁੰਡਿਆਂ ਵਾਂਗੂ ਰਹੀ ਹਾਂ ਤੇ ਮੈਨੂੰ ਗਾਣੇ ਵੀ ਉੱਦਾਂ ਦੇ ਪਸੰਦ ਆ।
ਹੂੰ ਹੂੰ ਹੂੰ
ਕੁਛ ਮੇਰੀ ਟੀਮ 'ਚ ਸਾਰੇ ਹੀ ਮੁੰਡੇ ਸੀਗੇ, ਜੱਸੀ ਬਾਈ ਹੋਣੀ, ਫਿਰ ਉਹ ਮੁੰਡਿਆਂ ਦੀ ਪ੍ਰਾਇਓਰਿਟੀ ਜ਼ਿਆਦਾ ਹੋ ਜਾਂਦੀ ਸੀ, ਮੈਂ ਇਕੱਲੀ ਰਹਿ ਜਾਂਦੀ ਸੀ ਕਿਤੇ ਨਾ ਕਿਤੇ ਨਾ ਵੀ ਮੇਰੀ ਸਲਾਹ
ਅੱਛਾ ਅੱਛਾ ਅੱਛਾ। ਹੂੰ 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 ਅੱਛਾ। ਮਤਲਬ ਸ਼ੌਂਕ ਮੁੰਡਿਆਂ ਵਾਲੇ, ਮਤਲਬ ਜਿਵੇਂ ਮੁੰਡਿਆਂ ਨਾਲ ਹੀ ਰਹਿ ਤੇ ਮਤਲਬ ਉਦਾਂ ਦੀ ਜਿਵੇਂ ਉਹ ਪੂਰਾ ਜਜ਼ਬਾ ਹੈਗਾ।
ਉੱਦਾਂ ਦਾ ਸ਼ੌਂਕ ਆ, ਜਜ਼ਬਾ, ਹਨਾ।
ਹੂੰ
ਤੇ ਸ਼ੁਰੂ ਤੋਂ ਘਰਦਿਆਂ ਨੇ ਵੀ ਉੱਦਾਂ ਹੀ ਰੱਖਿਆ ਕਿ ਵੀ ਇਕੱਲੀ ਦੁਨੀਆ ਨੂੰ ਫੇਸ ਕਰ ਸਕੇ,
ਹੂੰ ਵੀ ਡੰ ਵੀ ਵੀ ਕੱਲੀ ਜਿੱਥੇ ਜ਼ਰੂਰਤ ਪਏ ਡੰਡਾ ਤੇ ਸੋਟਾ ਕਹਿੰਦੇ ਚੱਕ ਲੈਣਾ ਚਾਹੀਦਾ ਹੈ।
ਚੱਕ ਸਕੇ। ਹਾਂਜੀ, ਜਿੱਥੇ
ਵੀ ਇਹ ਆਪਾਂ ਇਮੋਸ਼ਨਲ ਜਿਹਾ ਹੋ ਕੇ ਉਹ ਸੌਰੀ I am sorry, ਉਹ ਚੀਜ਼ਾਂ ਨਹੀਂ ਹੈਗੀਆਂ। ਜਿੱਥੇ ਆਪਾਂ ਗਲਤ ਆ, ਉੱਥੇ ਆਪਾਂ ਗਲਤ ਆ।
ਦੇਖੋ, ਮੈਂ ਫੈਮਿਲੀ, ਮੈਂ ਪਰਿਵਾਰ ਨੂੰ ਨਾਲ ਲੈ ਕੇ ਚੱਲਣ ਵਾਲੀ ਕੁੜੀ ਹਾਂ।
ਹੂੰ ਹੂੰ ਬਿਲਕੁਲ
ਬਹੁਤ ਜਗ੍ਹਾ ਤੇ ਮੈਨੂੰ ਇੱਦਾਂ ਹੁੰਦਾ ਜਿੱਥੇ ਅਸੀਂ ਨਹੀਂ ਵੀ ਗਲਤ ਹੁੰਦੇ ਨਾ, ਬਹੁਤ ਵਾਰ ਅਸੀਂ ਚੁੱਪ ਰਹਿ ਜਾਂਦੇ ਹਾਂ।
ਬਿਲਕੁਲ।
ਐਂਡ ਆਰਟਿਸਟ, ਜੇ ਮੈਂ ਆਰਟਿਸਟ ਨਾ ਹੁੰਦੀ, ਮੈਂ ਤਾਂ ਵੀ ਚੁੱਪ ਰਹਿੰਦੀ ਹੁੰਦੀ ਹਾਂ ਉਹਨਾਂ ਚੀਜ਼ਾਂ ਤੇ, ਚਾਹੇ ਮੈਂ ਆਪਦੀ ਪਰਸਨਲ ਲਾਈਫ 'ਚ ਆ ਜਾਂ ਚਾਹੇ ਪ੍ਰੋਫੈਸ਼ਨਲ ਲਾਈਫ ਦੇ ਵਿੱਚ।
ਹੂੰ ਹੂੰ ਜੀ ਬਿਲਕੁਲ। ਹੂੰ ਹੂੰ ਹੂੰ
ਬਟ ਜਦੋਂ ਕਹਿੰਦੇ ਆ ਪਾਣੀ ਸਿਰ ਤੋਂ ਲੰਘ ਜਾਂਦਾ, ਫਿਰ ਬੰਦਾ ਕੀ ਕਰੇ, ਫਿਰ ਤਾਂ ਡੰਡਾ ਚੱਕਣਾ ਹੀ ਪੈਂਦਾ ਨਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਚਲੋ ਬਹੁਤ ਵਧੀਆ ਲੱਗਿਆ ਸੀ ਕਹਿੰਦਾ ਕਿ ਤੁਹਾਡੇ ਤੋਂ ਹੀ ਕਈ ਕੁੜੀਆਂ ਇੰਸਪਾਇਰ ਹੋਣ, ਕਿਉਂਕਿ ਤੁਸੀਂ ਮਿਹਨਤ ਕੀਤੀ ਹੈ, ਮਿਹਨਤ ਨਾਲ ਅੱਗੇ ਆਏ ਹੋ ਤੇ ਇਹਦੇ 'ਚ ਕਿਸੇ ਦਾ ਉਹ ਤਾਂ ਹੱਥ ਹੈ ਨਹੀਂ, ਤੁਹਾਡੇ ਤਾਂ ਮਾਂ ਪਿਓ ਨੇ ਤੁਹਾਡੀ ਸਪੋਰਟ ਨਹੀਂ ਕੀਤੀ, ਤੁਸੀਂ ਆਪਣੇ ਆਪ ਆਪਦੇ ਪੈਰਾਂ ਤੇ ਖੜੇ ਹੋਏ ਹੋ।
Thank you. ਹਾਂਜੀ। ਨਹੀਂ, ਮੇਰੇ ਮਾਪਿਆਂ ਨੇ ਮੇਰੀ ਬਹੁਤ ਸਪੋਰਟ ਕੀਤੀ ਹੈ, ਬਸ ਉਹਨਾਂ ਨੂੰ ਸੀ ਕਿ ਮੈਂ ਸਿੰਗਿੰਗ, ਕਿਉਂਕਿ ਨਾ ਜਦੋਂ ਮੈਂ ਜਿਹੜੀ ਟਾਈਮ 'ਚ ਆਈ ਸੀ ਅਠਾਰਾਂ ਉੱਨੀ ਦੇ ਵਿੱਚ, ਉਦੋਂ ਵੀ ਆਹ ਕੋਵਿਡ ਤੋਂ ਬਾਅਦ ਸੋਸ਼ਲ ਮੀਡੀਆ ਦਾ, ਰੀਲਾਂ ਦਾ ਜ਼ਿਆਦਾ ਹੋ ਗਿਆ ਨਾ।
ਵੀ ਆਓ। ਹੂੰ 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 ਸਪੋਰਟ ਤਾਂ ਚਲੋ ਹੁੰਦੀ, ਸਪੋਰਟ ਤਾਂ ਹੁੰਦੀ ਹੈ, ਮਤਲਬ ਉਹ ਇੱਕ ਹੁੰਦਾ ਵੀ ਸਿੱਧਾ ਡਾਇਰੈਕਟ ਜਿਵੇਂ ਕਹਿਣ ਨੂੰ ਨਹੀਂ ਹੁੰਦਾ ਸਪੋਰਟ ਤਾਂ।
ਹਾਂ, ਵੀ ਉਹਨਾਂ ਨੂੰ, ਹਾਂਜੀ ਹਾਂ, ਬਸ ਉਹਨਾਂ ਨੂੰ ਐ ਸੀਗਾ।
ਹੁਣ ਮਾਂ ਮਾਂ ਪਿਓ ਤਾਂ ਮੇਰੇ ਹਿਸਾਬ ਨਾਲ ਮਾੜੇ ਜ- ਬੱਚੇ ਨਸ਼ੇ ਕਰਦੇ ਨੇ, ਉਹਨਾਂ ਦੀ ਸਪੋਰਟ ਵੀ ਕਰਦੇ ਨੇ, ਕਹਿੰਦੇ ਵੀ ਇਹਨਾਂ ਇਹ ਵੀ ਮਤਲਬ ਸਹੀ ਰਸਤੇ ਚਲਾ ਜਾਵੇ ਹਰ ਇੱਕ ਮਾਂ ਪਿਓ।
ਨਹੀਂ ਜੀ, ਉਹ ਸਹੀ ਰਸਤਾ ਨਹੀਂ ਹੁੰਦਾ।
ਨਹੀਂ, ਮਾਂ ਪਿਓ ਤਾਂ ਸੋਚਦੇ ਨੇ ਵੀ ਇਹ ਕਦੇ ਨਾ ਕਦੇ ਤਾਂ ਸਹੀ ਹੋਏਗਾ, ਮਾਂ ਪਿਓ ਤਾਂ ਚੰਗਾ ਹੀ ਸੋਚੇਗਾ।
ਹੂੰ ਹੂੰ ਮਾਪਿਆਂ ਲਈ ਤਾਂ ਉਹਨਾਂ ਦਾ ਬੱਚਾ ਉਹਨਾਂ ਦਾ ਬੱਚਾ ਹੈ, ਉਹ ਤਾਂ ਸੋਚਣਗੇ।
ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ ਫਿਰ? ਹੁਣ ਬਾਣੀ ਥੋੜਾ ਜਿਹਾ ਥੱਕ ਵੀ ਚੁੱਕੇ ਨੇ ਤੇ ਜੋਸ਼ 'ਚ ਥੋੜਾ ਜਿਹਾ, ਫਿਲਮ ਵੀ ਬੜੇ ਜੋਸ਼ ਵਾਲੀ ਹੈਗੀ ਤੇ ਇੱਕ ਜੋਸ਼ 'ਚ।
<laughs> ਬਿਲਕੁਲ।
ਅੱਛਾ, ਸਾਰੇ ਜਣੇ ਤੇਰਾਂ ਜੂਨ ਨੂੰ ਜਾ ਕੇ Dakuaan da Munda three ਜ਼ਰੂਰ ਦੇਖ ਕੇ ਆਇਓ।
ਹੂੰ ਹੂੰ ਕੁੜੀਆਂ ਜ਼ਰੂਰ ਦੇਖਣ ਆਉਣ ਵੱਧ ਤੋਂ ਵੱਧ ਵੀ ਕੁੜੀਆਂ।
ਬਿਲਕੁਲ, ਪਰਿਵਾਰ, ਕੁੜੀਆਂ, ਮੁੰਡੇ ਸਾਰੇ ਦੇਖਣ ਆਇਓ ਤੇ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਫਿਲਮ ਬਹੁਤ ਜ਼ਿਆਦਾ ਪਸੰਦ ਆਊਗੀ, ਕਿਉਂਕਿ ਫੈਮਿਲੀ ਪਿਕਚਰ ਆ ਔਰ ਆਮ ਸ਼ੋਰ ਕਿ ਤੁਸੀਂ ਸਾਰੇ ਜਣੇ ਇਮੋਸ਼ਨਲ ਹੋ ਕੇ ਥੀਏਟਰਸ ਚੋਂ ਬਾਹਰ ਨਿਕਲੋਗੇ।
ਹੂੰ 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 ਤੁਹਾਡਾ ਬਹੁਤ ਬਹੁਤ ਧੰਨਵਾਦ, thank you so much ਜੀ।
Thank you ਜੀ, thank you so much.
ਸੋ Dakuaan da Munda three ਜਿਹੜੀ ਫਿਲਮ ਆ ਰਹੀ ਹੈ, ਸਾਰੇ ਜ਼ਰੂਰ ਦੇਖੋ। ਕੈਮਰਾ ਪਰਸਨ ਦਲੇਰ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।